ਫਲੈਗ ਮਾਰਚ।
ਹਾਂਜੀ, ਅੱਜ ਅਸੀਂ ਮਾਨਯੋਗ ਐਸਪੀਡੀ ਸਾਹਿਬ ਦੀ ਰਹਿਨੁਮਾਈ ਹੇਠ ਬਾ ਹੁਕਮ ਡੀਆਈਜੀ ਬਾਰਡਰ ਰੇਂਜ ਤੇ ਐਸਐਸਪੀ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅਸੀਂ ਅੱਜ ਜੰਡਿਆਲਾ ਅ, ਸ਼ਹਿਰ ਦੇ ਵਿੱਚ ਫਲੈਗ ਮਾਰਚ ਕੀਤਾ। ਇਹਦੇ ਸਾਡੀ ਟੀਮ ਦੇ ਵਿੱਚ ਐਸਐਚਓ ਤਰਸਿੱਕਾ, ਐਸਐਚਓ ਖਿਲਚੀਆਂ, ਐਸਐਚਓ ਜੰਡਿਆਲਾ, ਸਾਰੀ ਫੋਰਸ ਅਸੀਂ ਤਕਰੀਬਨ ਸੱਤਰ ਅੱਸੀ ਬੰਦਿਆਂ ਦੇ ਨਾਲ ਅਸੀਂ ਹੋ ਕੇ ਸਾਰੇ ਬਾਜ਼ਾਰ ਦੇ ਵਿੱਚ ਪੈਦਲ ਮਾਰਚ ਕੀਤਾ। ਇਹ ਸਿਰਫ ਇੱਕ ਲੋਕਾਂ ਦੇ ਵਿੱਚ ਵਿਸ਼ਵਾਸ ਪੈਦਾ ਕਰਨ ਦੇ ਲਈ ਅਸੀਂ ਇਹ ਸਾਰਾ ਫਲੈਗ ਮਾਰਚ ਕੀਤਾ। ਤੇ ਬਾਕੀ ਮੇਰੀ ਪਬਲਿਕ ਨੂੰ ਅਪੀਲ ਆ ਵੀ ਕੱਲ੍ਹ ਛੱਬੀ ਜਨਵਰੀ ਦਾ ਦਿਨ ਵਾ, ਇਹ ਹੁੰਮ ਹੁਮਾ ਕੇ ਇੱਥੇ ਕਮੇਟੀ ਘਰ ਦੇ ਵਿੱਚ ਅ, ਝੰਡਾ ਲਹਿਰਾਇਆ ਜਾਣਾ ਤੇ ਉੱਥੇ ਹੁੰਮ ਹੁਮਾ ਕੇ ਪਹੁੰਚਣ ਬਿਨਾਂ ਕਿਸੇ ਖੌਫ ਦੇ। ਤਾਂ ਅਸੀਂ ਰਾਤ ਨਾਕੇ ਵੀ ਲਗਾ ਰਹੇ ਹਾਂ ਤੇ ਬਕਾਇਦਾ ਹੁਣ ਲੇਟ ਆਵਰ ਤੱਕ ਸਾਡੀਆਂ ਗਸ਼ਤਾਂ ਵੀ ਚੱਲਣਗੀਆਂ। ਹਾਂਜੀ, ਅੱਜ ਅਸੀਂ ਮਾਨਯੋਗ ਐਸਪੀਡੀ ਸਾਹਿਬ ਦੀ ਰਹਿਨੁਮਾਈ ਹੇਠ ਬਾ ਹੁਕਮ ਡੀਆਈਜੀ ਬਾਰਡਰ ਰੇਂਜ ਤੇ ਐਸਐਸਪੀ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅਸੀਂ ਅੱਜ ਜੰਡਿਆਲਾ ਅ, ਸ਼ਹਿਰ ਦੇ ਵਿੱਚ ਫਲੈਗ ਮਾਰਚ ਕੀਤਾ। ਇਹਦੇ ਸਾਡੀ ਟੀਮ ਦੇ ਵਿੱਚ ਐਸਐਚਓ ਤਰਸਿੱਕਾ, ਐਸਐਚਓ ਖਿਲਚੀਆਂ, ਐਸਐਚਓ ਜੰਡਿਆਲਾ, ਸਾਰੀ ਫੋਰਸ ਅਸੀਂ ਤਕਰੀਬਨ ਸੱਤਰ ਅੱਸੀ ਬੰਦਿਆਂ ਦੇ ਨਾਲ ਅਸੀਂ ਹੋ ਕੇ ਸਾਰੇ ਬਾਜ਼ਾਰ ਦੇ ਵਿੱਚ ਪੈਦਲ ਮਾਰਚ ਕੀਤਾ। ਇਹ ਸਿਰਫ ਇੱਕ ਲੋਕਾਂ ਦੇ ਵਿੱਚ ਵਿਸ਼ਵਾਸ ਪੈਦਾ ਕਰਨ ਦੇ ਲਈ ਅਸੀਂ ਇਹ ਸਾਰਾ ਫਲੈਗ ਮਾਰਚ ਕੀਤਾ। ਤੇ ਬਾਕੀ ਮੇਰੀ ਪਬਲਿਕ ਨੂੰ ਅਪੀਲ ਆ ਵੀ ਕੱਲ੍ਹ ਛੱਬੀ ਜਨਵਰੀ ਦਾ ਦਿਨ ਵਾ, ਇਹ ਹੁੰਮ ਹੁਮਾ ਕੇ ਇੱਥੇ ਕਮੇਟੀ ਘਰ ਦੇ ਵਿੱਚ ਅ, ਝੰਡਾ ਲਹਿਰਾਇਆ ਜਾਣਾ ਤੇ ਉੱਥੇ ਹੁੰਮ ਹੁਮਾ ਕੇ ਪਹੁੰਚਣ ਬਿਨਾਂ ਕਿਸੇ ਖੌਫ ਦੇ। ਅਸੀਂ ਰਾਤ ਨਾਕੇ ਵੀ ਲਗਾ ਰਹੇ ਹਾਂ ਤੇ ਬਕਾਇਦਾ ਹੁਣ ਲੇਟ ਆਵਰ ਤੱਕ ਸਾਡੀਆਂ ਗਸ਼ਤਾਂ ਵੀ ਚੱਲਣਗੀਆਂ।